ਹਾਂਜੀ, ਕਿਵੇਂ ਹੋ ਸਾਰੇ? ਹੁਣ ਆਪਾਂ ਚੱਲੇ ਸੀ ਟਰੱਕ ਦੇ ਗੇੜੇ ਤੇ, ਤੇ ਘਰੋਂ ਲੱਗੇ ਆਂ ਨਿਕਲਣ ਤੇ ਰੈਡੀ ਸ਼ੈਡੀ ਹੋ ਗਏ ਆਪਾਂ। ਆਪਣਾ ਗੇੜਾ ਹੈਗਾ Las Vegas ਵੱਲ ਨੂੰ, ਉੱਧਰ ਨੂੰ ਚੱਲੇ ਆਂ। ਅੱਜ ਦਿਨ ਹੈਗਾ ਮੰਡੇ, ਲੌਂਗ ਵੀਕਐਂਡ ਆ, ਛੁੱਟੀ ਦਾ ਦਿਨ ਆ, ਸਾਰੇ ਲੋਕੀ ਘਰਾਂ 'ਚ ਨੇ ਅੱਜ। ਤੇ ਧੁੱਪ ਬੜੀ ਸੋਹਣੀ ਚੜ੍ਹੀ ਹੋਈ ਆ। ਦੁਪਹਿਰ ਦੇ ਵੱਜ ਗਏ ਆ 2 ਤੇ ਹੁਣ ਆਪਾਂ ਨਿਕਲਣ ਲੱਗੇ ਆਂ। ਤੇ ਦਿਖਾਉਂਦੇ ਆ ਤੁਹਾਨੂੰ ਯਾਰਡ 'ਚ ਜਾ ਕੇ ਵੀ ਕਿਵੇਂ ਆ ਰੌਣਕ ਮੇਲਾ। ਤੇ ਟਰੱਕ ਚੱਕੀਏ ਤੇ ਫਿਰ ਚੱਲੀਏ ਗੇੜੇ ਤੇ। ਤੇ ਆਪਣੀ ਗੱਡੀ ਹੋ ਗਈ ਰੈਡੀ, ਆਪਾਂ ਚੱਲੇ ਆਂ, ਹੁਣ ਤੁਹਾਨੂੰ ਦਿਖਾਉਂਦੇ ਆਂ। ਲਓ ਜੀ, ਗੱਡੀ ਆਪਣੀ ਰੈਡੀ ਆ। ਗੱਡੀ ਵੀ ਥੋੜ੍ਹੀ ਗੰਦੀ ਹੋਈ ਪਈ ਆ। ਹੁਣ ਆਪਾਂ ਚੱਕ ਕੇ ਇੱਥੋਂ ਨਿਕਲਣ ਲੱਗੇ ਆਂ। ਜੀ, ਗੱਡੀ ਚੱਲੀ ਆਪਣੀ ਘਰ ਨੂੰ। ਆਪਣੇ ਭਰਾ ਜੀ ਛੱਡਣ ਆਏ ਸੀ ਤੇ ਟਰੱਕ ਖੜ੍ਹਾ ਆਪਣਾ ਇੱਧਰ, ਅੱਜ ਬਾਹਰ ਹੀ ਲਾਇਆ ਪਿਆ ਯਾਰਡ ਤੋਂ ਇਹਨਾਂ ਨੇ। ਚਾਬੀ ਨਹੀਂ ਲੱਭ ਰਹੀ ਇਹਦੀ ਹੁਣ, ਚਾਬੀ ਪਤਾ ਨਹੀਂ ਕਿੱਥੇ ਰੱਖਤੀ ਆ। ਚਾਬੀ ਲੱਭ ਕੇ ਫੇਰ ਸਟਾਰਟ ਕਰਦੇ ਆਂ। ਕਰਨ ਲੱਗੇ ਆਂ ਚੈੱਕ ਤੇਲ ਪਾਣੀ। ਤੇ ਆਹ ਹੁੰਦਾ ਜੀ ਟਰੱਕ ਦਾ ਇੰਜਣ, ਸਾਰੇ ਜਾਣੇ ਦੇਖ ਲਓ, ਐਡਾ ਸਾਰਾ ਟਰੱਕ ਦਾ ਇੰਜਣ ਆ। ਐਡਾ ਵੱਡਾ ਤਾਂ ਇਹਦਾ ਪੱਖਾ ਹੀ ਆ, ਕੰਬਾਈਨ ਨਾਲੋਂ ਵੀ ਵੱਡਾ ਪੱਖਾ ਹੁੰਦਾ। ਤੇ ਆ ਗਿਆ ਇਹਦਾ ਸਾਰਾ ਸਿਸਟਮ। ਇੱਥੋਂ ਹੁੰਦਾ ਆਪਾਂ ਇੰਜਣ ਆਇਲ ਚੈੱਕ ਕਰਾਂਗੇ। ਆਹ ਗੇਜ ਹੈ ਇਹਦੀ, ਜਿਵੇਂ ਆਪਾਂ ਟਰੈਕਟਰ 'ਚੋਂ ਚੈੱਕ ਕਰਦੇ ਆਂ, ਕਾਰ 'ਚੋਂ, ਉੱਥੋਂ ਚੈੱਕ ਕਰਨਾ। ਇੱਥੋਂ ਆਇਲ ਐਡ ਹੁੰਦਾ ਵਾ ਤੇ ਆਹ ਚੈੱਕ ਕਰਨ ਵਾਲੀ ਗੇਜ ਆ। ਤੇ ਆਹ ਆ ਗਿਆ ਸਾਰਾ ਦੂਜਾ ਸਿਸਟਮ। ਆਹ ਹੈਗਾ ਏਅਰ ਕਲੀਨਰ ਉੱਪਰਲਾ ਹੀ, ਤੇ ਆਹ ਕੂਲੈਂਟ ਆ ਗਿਆ ਸਾਰਾ, ਕੂਲੈਂਟ ਪਾਇਆ ਹੋਇਆ। ਆਹ ਵਾਟਰ ਸੈਪਰੇਟਰ ਆ ਗਿਆ ਜੀ, ਡੀਜ਼ਲ 'ਚ ਪਾਣੀ ਆ ਤਾਂ ਇਹ ਕੱਢਦਾ ਬਾਹਰ। ਤੇ ਆਹ ਸਾਰਾ ਇੰਜਣ ਆ। ਐਦਾਂ ਕਰਕੇ ਹੁੱਡ ਸਾਰੀ ਖੁੱਲ੍ਹੀ ਆ। ਆਹ ਟ੍ਰੇਲਰ ਹੁੱਕ ਕਰਨਾ ਆਪਾਂ ਤੇ ਲਿਆਉਂਦਾ ਆਪਣਾ ਟੀਮਮੇਟ ਟਰੱਕ, ਤੇ ਕਰਦੇ ਆ ਹੁੱਕ।
ਹਾਂਜੀ, ਬ੍ਰੇਕਾਂ ਵਗੈਰਾ ਵੀ ਓਕੇ ਆ, ਗਲੀਸ ਗਲੂਸ ਹੋਈਆਂ ਹੋਈਆਂ ਤਾਜ਼ੀ, ਤੇ ਲੀਕੇਜ ਵਗੈਰਾ ਵੀ ਕੋਈ ਨਹੀਂ ਹੈਗੀ। ਇੱਧਰਲੇ ਡਰੰਮਾਂ ਤੇ ਵੀ ਆਇਲ ਵਗੈਰਾ ਤੇ ਕੋਈ ਨਿਸ਼ਾਨ ਨਹੀਂ। ਤੇ ਉਹ ਅੱਗੇ ਵਾਲਾ ਰਿਮ ਵੀ ਠੀਕ ਆ ਤੇ ਉੱਧਰਲਾ ਵੀ, ਸਾਰੇ ਐਕਸਲ ਸਹੀ ਨੇ। ਆ ਏਅਰ ਬੈਗ ਨੇ, ਏਅਰ ਬੈਗ ਵੀ ਗੁੱਡ ਕੰਡੀਸ਼ਨ 'ਚ ਆ, ਸ਼ੌਕਰ ਵਗੈਰਾ ਸਾਰਾ ਸਹੀ ਆ। ਚਲੋ ਹੁਣ ਹੋਰ ਟਾਇਰ ਚੈੱਕ ਕਰਕੇ ਚੱਲਦੇ ਆ ਫਿਰ। ਟਾਇਰ ਵਗੈਰਾ ਵੀ ਸਹੀ ਨੇ, ਗੁੱਡ ਕੰਡੀਸ਼ਨ 'ਚ ਨੇ, ਵਧੀਆ ਗੁੱਡੀ ਗਾਡੀ ਪਈ ਇਹਨਾਂ ਦੀ ਵੀ। ਤੇ ਇੱਧਰੋਂ ਵੀ ਰਿਮ ਵੀ ਹੈਗੇ ਆ, ਆਇਲ ਵੀ ਹੈਗਾ ਵਾ ਇਹਨਾਂ 'ਚ। ਇਸ ਤਾਂ ਦਿਖ ਨਹੀਂ ਰਿਹਾ। ਤੇ ਇੱਧਰ ਵੀ ਠੀਕ ਆ। ਇੰਨੀ ਧੁੰਦ ਪਈ ਪਈ ਅੱਜ ਤਾਂ ਜੀ, ਦਿਖਦਾ ਵੀ ਨਹੀਂ ਹੈਗਾ ਥੋੜਾ ਅੱਗੇ, ਇਹ ਤਾਂ ਪੂਰਾ ਫੌਗੀ ਡੇ ਆ। ਹਾਂਜੀ, ਸਵੇਰ ਦੇ ਵੱਜ ਗਏ 8 ਤੇ ਆਪਾਂ ਐਂਟਰ ਹੋ ਗਏ ਆ ਆਈਵਾ ਸਟੇਟ ਦੇ ਵਿੱਚ। ਕੱਲ ਯਾਰਡ ਤੋਂ ਨਿਕਲੇ ਆਏ ਸੀਗੇ ਤੇ ਉਸ ਤੋਂ ਬਾਅਦ ਰਾਤੀ ਬਾਰਡਰ ਕ੍ਰਾਸ ਕਰਕੇ, ਕੱਲ ਦੁਪਹਿਰੇ ਤੁਰੇ ਸੀਗੇ, ਰਾਤੀ ਬਾਰਡਰ ਕ੍ਰਾਸ ਕਰਕੇ ਹੁਣ ਆਪਾਂ ਚਲਾ ਰਹੇ ਸੀ ਟਰੱਕ ਤੇ ਹੁਣ ਜਿਵੇਂ ਦਿਨ ਚੜ੍ਹਿਆ ਵਾ, ਹੁਣ ਆਪਾਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਆ। ਤੇ ਹੁਣ ਆਪਾਂ ਆਈਵਾ ਸਟੇਟ ਦੇ ਵਿੱਚ ਖੜੇ ਆ ਤੇ ਮੇਰੇ ਪਿੱਛੇ ਹੈਗਾ ਵਾ ਲਵ ਦਾ ਪੰਪ। ਹੁਣੇ ਇੱਥੋਂ ਬ੍ਰੇਕਫਾਸਟ ਕੀਤਾ ਸੀਗਾ ਆਪਾਂ, ਘਰ ਤੋਂ ਬਣਾਈ ਹੋਈ ਰੋਟੀ ਸੀਗੀ, ਉਹ ਖਾਧੀ ਆ। ਤੇ ਫਰੈਸ਼ ਫਰੁਸ਼ ਹੋ ਕੇ ਹੁਣ ਦੁਬਾਰਾ ਤੁਰਨ ਲੱਗੇ। ਕੌਫੀ ਕੂਫੀ ਚੱਕ ਲਈ ਆਪਾਂ, ਰੱਖਤੀ ਟਰੱਕ 'ਚ। ਤੇ ਹੁਣ ਆਪਾਂ ਇੱਥੋਂ ਤੁਰਨ ਲੱਗੇ ਆ। ਅੱਗੇ ਨਿਕਲ ਕੇ ਤੁਹਾਨੂੰ ਦਿਖਾਉਣੇ ਆ। ਧੁੱਪ ਧੁੱਪ ਚੜ੍ਹੀ ਹੋਈ ਆ, ਪੂਰਾ ਵਧੀਆ ਵੈਦਰ ਆ ਇੱਧਰ ਦਾ। ਬਰੈਂਪਟਨ ਥੋੜਾ ਜਿਹਾ ਕਲਾਊਡੀ ਵੈਦਰ ਸੀਗਾ। ਟਰੱਕ ਦੇਖੋ ਸਾਰੇ ਰੰਗਾਂ ਦੇ ਹੀ ਲੱਗੇ ਹੋਏ ਆ। ਅਮਰੀਕਾ 'ਚ ਤਾਂ ਸਾਰੇ ਰੰਗਾਂ ਦੇ ਟਰੱਕ ਮਿਲ ਜਾਂਦੇ ਆ, ਬਲੂ, ਰੈੱਡ, ਗ੍ਰੀਨ, ਵਾਈਟ। ਉਧਰ ਵੀ ਦੋ ਬਲੂ ਤੇ ਇੱਕ ਰੈੱਡ ਖੜਾ ਵਾ, ਇੱਧਰ ਵਾਈਟ ਖੜਾ। ਬਟ ਕੈਨੇਡਾ ਦੇ ਵਿੱਚ ਜ਼ਿਆਦਾ ਵਾਈਟ ਟਰੱਕਾਂ ਨੂੰ ਹੀ ਪ੍ਰੈਫਰ ਕੀਤਾ ਜਾਂਦਾ। ਇੱਥੇ ਸਾਰੇ ਰੰਗਾਂ ਦੇ ਟਰੱਕ ਮਿਲ ਜਾਂਦੇ ਆ, ਕੈਨੇਡਾ 'ਚ ਜ਼ਿਆਦਾ ਵਾਈਟ ਨੇ। ਤੇ ਚੱਲਦੇ ਹੁਣ ਅੱਗੇ, ਨਾਲੇ ਤੁਹਾਨੂੰ ਦਿਖਾਉਂਦੇ ਆ ਏਰੀਆ ਇੱਧਰਲਾ। ਤੇ ਆਪਾਂ ਡਿਲੀਵਰੀ ਕਰਨੀ ਆ ਯੂਟਾ ਸਟੇਟ ਦੇ ਵਿੱਚ ਤੇ ਆਪਣੇ ਕੋਲੇ ਹੈਗਾ ਗੱਡੀਆਂ ਧੋਣ ਵਾਲਾ ਹੀ ਸਮਾਨ, ਆਪਣੇ ਸ਼ੈਂਪੂ ਵਗੈਰਾ ਤੇ ਗੱਡੀਆਂ ਵਾਲਾ ਜਿਹੜਾ ਸਮਾਨ ਹੁੰਦਾ ਵਾ, ਗੱਡੀਆਂ ਧੋਣ ਲਈ ਵਰਤਿਆ ਜਾਂਦਾ, ਸਾਰੇ ਵਾਈਪਰ ਵਗੈਰਾ, ਉਹ ਸਮਾਨ ਆਪਣੇ ਕੋਲੇ। ਆਪਾਂ ਯੂਟਾ ਸਟੇਟ 'ਚ ਡਿਲੀਵਰੀ ਕਰਨੀ ਆ ਕੱਲ੍ਹ ਨੂੰ, ਸਵੇਰ ਦੀ ਅਪੁਆਇੰਟਮੈਂਟ ਆ ਆਪਣੀ 8 ਵਜੇ ਦੀ।
ਤੇ ਆਪਾਂ ਸਵੇਰੇ ਮਾਰਨਿੰਗ 3-4 ਵਜੇ ਤੱਕ ਪਹੁੰਚ ਜਾਂਗੇ ਉੱਥੇ। ਤੇ ਸਵੇਰੇ ਤੁਹਾਨੂੰ ਡਿਲੀਵਰੀ ਵੀ ਕੱਲ੍ਹ ਨੂੰ ਦਿਖਾਵਾਂਗੇ। ਤੇ ਉਸ ਤੋਂ ਬਾਅਦ ਪਿਕਅਪ ਦਾ ਹਜੇ ਪਤਾ ਨਹੀਂ ਵੀ ਕਿੱਥੋਂ ਚੱਕਣੀ ਆ, ਫਿਰ ਪਿਕਅਪ ਆ ਜੂਗੀ, ਫਿਰ ਉਹ ਆਪਾਂ ਪਿਕਅਪ ਕਰਾਂਗੇ ਵਾਪਸ ਹੀ ਲਈ ਕਨੇਡਾ ਲਈ। ਤੇ ਹੁਣ ਆਪਾਂ ਤੁਹਾਨੂੰ ਘੁਮਾਉਂਦੇ ਆ ਆਈਵਾ ਸਟੇਟ ਤੇ ਨਾਲੇ ਅੱਗੇ ਦੀਆਂ ਸਟੇਟਾਂ। ਆ ਜਾਓ। ਇਹ ਛੋਟਾ ਟਰੈਕਟਰ ਲਈ ਫਿਰਦੇ ਆ ਟਰਾਲੀ 'ਚ, ਜਿਹੜਾ ਗਾਰਬੇਜ ਬਿਨ ਆ ਉਹ ਚੱਕਦੇ ਆ ਸਾਰੇ, ਉਹ ਗਾਰਬੇਜ ਬਿਨ ਉੱਥੇ ਕਰਨਗੇ। ਚਲੋ ਜੀ, ਆਪਾਂ ਚੱਲੀਏ ਹੁਣ। ਲਓ ਜੀ, ਨੇਬਰਾਸਕਾ ਸਟੇਟ ਦੇ ਵਿੱਚ ਐਂਟਰ ਹੋਏ ਆ ਆਪਾਂ ਹੁਣ। ਓਮਾਹਾ ਸਿਟੀ ਆ। ਤੇ ਸਾਲਟ ਲੇਕ ਸਿਟੀ ਰਹਿ ਗਈ ਇੱਥੋਂ 934 ਮੀਲਾਂ। ਹਾਂਜੀ, ਆਪਾਂ ਹੁਣ ਰੁਕੇ ਸੀ ਰੈਸਟ ਏਰੀਏ 'ਚ। ਰੈਸਟ ਏਰੀਆ ਬੜਾ ਸੋਹਣਾ ਵਾ ਨੇਬਰਾਸਕਾ ਸਟੇਟ ਦਾ, ਤੇ ਦਿਖਾਉਣਾ ਤੁਹਾਨੂੰ ਹੁਣ ਮੈਂ। ਹਾਂਜੀ, ਇਦਾਂ ਕਰਕੇ ਰੈਸਟ ਏਰੀਆ ਵਾ। ਬਾਰਿਸ਼ ਹੋ ਕੇ ਹਟੀ ਇੱਥੇ ਥੋੜਾ ਟਾਈਮ ਪਹਿਲਾਂ ਹੀ, ਹੁਣ ਤਾਂ ਧੁੱਪ ਚੜ੍ਹ ਗਈ ਹੈ, ਪਾਣੀ ਪੂਣੀ ਖੜਾ ਵਾ। ਇੱਧਰਲੀ ਸਾਈਡ ਟਰੱਕ ਲੱਗੇ, ਪਾਰਕਿੰਗ ਤਾਂ ਹੈਗੀ ਛੋਟੀ, ਇੱਦਾਂ ਇੱਦਾਂ ਨਾਲ ਨਾਲ ਹੀ ਆ ਸੜਕ ਦੇ ਇੱਧਰ ਵੀ। ਤੇ ਕਾਰਾਂ ਲਈ ਵਧੀਆ ਪਾਰਕਿੰਗ ਆ, ਕਾਰਾਂ ਲਈ ਕਾਫੀ ਹੈਗੀ ਆ, ਸਾਰੀ ਕਾਰਾਂ ਲਈ ਇੱਥੇ, ਜਿੱਥੇ ਮਰਜ਼ੀ ਕਾਰਾਂ ਪਾਰਕ ਕਰ ਸਕਦੇ ਆ। ਇੱਦਾਂ ਕਰਕੇ ਟਰੀ ਵਗੈਰਾ ਸੋਹਣੇ ਨੇ। ਤੇ ਇੱਧਰ ਪੈਟ ਲਈ ਵੀ ਬਣਿਆ ਹੋਇਆ, ਜੇ ਆਪਣਾ ਪੈਟ ਪੁੱਟ ਲੈ ਕੇ ਆਉਣੇ ਆ ਕਿਸੇ ਨੇ, ਪੈਟ ਐਕਸਰਸਾਈਜ਼ ਏਰੀਆ ਕਹਿੰਦੇ ਆ, ਪੈਟ ਘੁਮਾਉਣ ਲਈ, ਜਿਹਨੇ ਆਪਦਾ ਡੌਗੀ ਡੁੱਗੀ ਘੁਮਾਉਣਾ ਵਾ। ਤੇ ਉਹ ਬੈਠਣ ਲਈ ਬੜੇ ਸੋਹਣੇ ਬਣੇ ਹੋਏ ਇੱਥੇ। ਇੱਧਰ ਵੀ ਇਹ ਟੇਬਲ ਬੜਾ ਸੋਹਣਾ ਬਣਿਆ, ਤੁਹਾਨੂੰ ਦਿਖਾਉਣਾ ਨੇੜੇ ਜਾ ਕੇ। ਇੱਦਾਂ ਦਰਖਤ ਥੱਲੇ ਬੈਠਣ ਲਈ ਬਣਿਆ ਵਾ। ਤੇ ਨਾਲ ਨਾਲ ਉਹ ਜਿਹੇ ਟੇਬਲ ਵੀ ਬਣੇ ਹੋਏ ਆ ਸੀਮੈਂਟ ਦੇ ਵੀ। ਆਹ ਵੁੱਡ ਦਾ ਟੇਬਲ ਆ। ਇੱਧਰ ਵੀ ਇੱਦਾਂ ਪਰਸਨਲ ਜਿਹਾ ਟੇਬਲ ਬਣਿਆ ਹੋਇਆ, ਰੋਟੀ ਰੂਟੀ ਖਾਣੀ ਹੈ ਕਿਸੇ ਨੇ ਬੈਠ ਕੇ ਸਾਈਡ ਤੇ। ਪਿਛਲੀ ਸਾਈਡ ਆ ਖੇਤ ਨੇ ਸਾਰੇ, ਮੱਕੀ ਦਾ ਖੇਤ ਆ। ਇੱਧਰੋਂ ਦੇਖ ਸਕਦੇ ਹੋ ਤੁਸੀਂ, ਮੱਕੀ ਆ ਸਾਹਮਣੇ। ਤੇ ਇੱਧਰ ਆ ਗਿਆ ਰੈਸਟ ਏਰੀਆ। ਇਹ ਦਿਖਾਉਣਾ ਤੁਹਾਨੂੰ ਹੁਣ ਅੰਦਰੋਂ ਚੱਲ ਕੇ ਕਿੱਦਾਂ ਦਾ ਵਾ। ਵੈਂਡਿੰਗ ਮਸ਼ੀਨਾਂ ਆਊਟਸਾਈਡ ਹੀ ਲੱਗੀਆਂ ਹੋਈਆਂ, ਬਾਹਰ ਹੀ ਲੱਗੀਆਂ ਹੋਈਆਂ ਨੇ। ਹਾਂਜੀ, ਅੰਦਰਲੀ ਸਾਈਡ ਤੋਂ ਸਿੰਪਲ ਹੀ ਆ, ਕੋਈ ਖਾਸ ਨਹੀਂ ਬਣਿਆ ਹੋਇਆ ਬਾਹਲਾ, ਸਿੰਪਲ ਵਾਸ਼ਰੂਮ ਹੀ ਨੇ। ਤੇ ਆ ਬਾਹਰਲੀ ਸਾਈਡ ਕੋਈ ਲਾਇਆ ਹੋਇਆ ਇਤਿਹਾਸ ਇਹਦਾ, ਹਿਸਟਰੀ, ਉਹ ਪੜ੍ਹਦੇ ਆ, ਆਜੋ। ਇਹ ਲਿਖਿਆ ਹੋਇਆ ਵੀ 1867 'ਚ ਇਹ ਬਣੀ ਸੀਗੀ। ਤੇ ਇੱਦਾਂ ਕਰਕੇ ਨੇਬਰਾਸਕਾ ਦੀ ਸੈਂਟਰਲ ਪਲੇਟ ਵੈਲੀ ਦੇ ਵਿੱਚ ਆ। ਸਾਈਕਲਿੰਗ ਦੇ ਸ਼ੌਕੀਨ ਆ, ਸਾਈਕਲ ਸੂਕਲ ਲਈ ਫਿਰਦੇ ਆ, ਸਾਈਕਲਿੰਗ ਕਰਨਗੇ ਇਹ ਅੱਗੇ ਜਾ ਕੇ। ਗੋਰੇ ਤਾਂ ਆਪਣਾ ਫੁੱਲ ਇੰਜੋਏ ਕਰਦੇ ਆਪਦੀ ਲਾਈਫ, ਇਹ ਨਹੀਂ ਆਪਣੇ ਆਪ ਨੂੰ ਬੁੱਢੇ ਮੰਨਦੇ ਹੈਗੇ। ਇਸ ਵਾਰੀ ਆਪਣੇ ਕੋਲੇ ਵੇਟ ਬਹੁਤ ਘੱਟ ਆ, ਵੇਟ ਹੈਗਾ ਸਾਰਾ ਹੀ ਮੂਹਰੇ ਤੇ ਸਿਰਫ 5000 LB ਆਪਣੇ ਕੋਲੇ, 5000 ਪਾਉਂਡ ਵੇਟ ਆ, ਤਾਂ ਕਰਕੇ ਆਪਣੇ ਟਾਇਰਾਂ ਨੂੰ ਕੋਈ ਪਰਵਾਹ ਨਹੀਂ ਹੈਗੀ ਤੇ ਆਪਾਂ ਨੂੰ ਜ਼ਿਆਦਾ ਬ੍ਰੇਕਾਂ ਵੀ ਨਹੀਂ ਲੈਣੀਆਂ ਪੈ ਰਹੀਆਂ। ਜੇ ਜ਼ਿਆਦਾ ਵੇਟ ਹੁੰਦਾ ਫੇਰ ਆਪਾਂ ਨੂੰ ਬ੍ਰੇਕਾਂ ਜ਼ਿਆਦਾ ਲੈਣੀਆਂ ਪੈਣੀਆਂ ਸੀਗੀਆਂ, ਤੇ ਬਟ ਹੁਣ ਜਮਾਂ ਹੀ ਵੇਟ ਥੋੜਾ ਜਿਹਾ 5000 ਪਾਉਂਡ ਆ।
ਤੇ ਮੈਕਸੀਮਮ ਹੁੰਦਾ ਵਾ 44, 44,000 ਪਾਉਂਡ ਹੁੰਦਾ ਵਾ, ਤੇ ਆਪਣੇ ਕੋਲ ਸਿਰਫ 5000 ਪਾਉਂਡ ਆ, ਤਾਂ ਕਰਕੇ ਟਾਇਰ ਟੂਰ ਵੀ ਆਪਣੇ ਓਕੇ ਆ। ਤਾਂ ਆਪਾਂ ਹੁਣ ਕਾਫੀ ਟਾਈਮ ਬਾਅਦ ਹੀ ਬ੍ਰੇਕ ਲੈਂਦੇ ਆ, ਨਹੀਂ ਤਾਂ ਫਿਰ ਆਪਾਂ ਨੂੰ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਬ੍ਰੇਕ ਦਵਾਉਣੀ ਪੈਂਦੀ ਆ। ਸੋ ਆਪਾਂ ਟਾਇਰ ਚੈੱਕ ਕਰ ਲਏ ਆ, ਅੱਗੇ ਵਾਲੇ ਟਾਇਰ ਵੀ ਸਹੀ ਨੇ ਸਾਰੇ, ਓਕੇ ਆ। ਤੇ ਚਲੋ ਹੁਣ ਚੱਲਦੇ ਆ। ਡੋਨੇਸ਼ਨ ਲਈ ਬਣਿਆ ਹੋਇਆ, ਕਿਸੇ ਨੇ ਡੋਨੇਸ਼ਨ ਕਰਨਾ ਤਾਂ। ਫਿਰ ਆਪਾਂ ਇੱਥੇ ਆ ਕੇ ਕੱਪੜੇ ਧੋ ਸਕਦੇ ਹਾਂ। 3 ਡਾਲਰ USD ਪੇ ਕਰੋ ਤੇ ਇੱਥੇ ਲਾਂਡਰੀ ਲੱਗੀ ਹੋਈ, ਆਪਣੇ ਕੱਪੜੇ ਧੋ ਸਕਦੇ ਹੋ ਤੁਸੀਂ। ਆਊਟ ਆਫ ਸਰਵਿਸ ਆ, ਚੱਲ ਨਹੀਂ ਰਹੀ ਆ, ਦੋ ਚੱਲਦੀਆਂ ਨੇ। ਉੱਪਰ ਡਰਾਇਰ ਆ, ਥੱਲੇ ਮਸ਼ੀਨ ਆ, ਵਾਸ਼ਿੰਗ ਮਸ਼ੀਨ। ਘਰ ਵਾਲੀ ਜੇ ਕਦੇ ਲੜ ਪਵੇ ਤਾਂ ਇੱਥੇ ਆ ਕੇ ਧੋ ਲਓ ਕੱਪੜੇ। ਕਈ ਵਾਰੀ ਗੁੱਸੇ ਹੋ ਜਾਂਦੀਆਂ, ਸਾਡੇ ਵਾਲੀਆਂ ਤਾਂ ਹੋ ਜਾਂਦੀਆਂ। ਸੋ ਆਪਦੇ ਕੱਪੜੇ ਇੱਥੇ ਧੋ ਲਓ। ਐਤਕੀ ਤਾਂ ਨਹੀਂ ਆਪਾਂ ਨੂੰ ਲੋੜ, ਜੇ ਲੋੜ ਪਵੇ ਤਾਂ ਇੱਥੇ ਧੋ ਲਓ। ਇਹ ਵੀ ਸ਼ਾਵਰ ਦੇ ਨਾਲ ਹੀ ਲੱਗੀਆਂ ਹੁੰਦੀਆਂ ਲਵ ਦੇ ਪੰਪ ਤੇ। ਹਾਂਜੀ, ਸੋ ਅੱਜ ਦੀ ਸ਼ਿਫਟ ਹੋ ਗਈ ਓਵਰ ਤੇ ਹੁਣ ਮੇਰਾ ਚਲਾਊਗਾ ਟੀਮਮੇਟ ਟਰੱਕ। ਆਪਾਂ ਖੜ੍ਹੇ ਆਂ ਲਵ ਦੇ ਪੰਪ ਤੇ ਨੇਬਰਾਸਕਾ ਸਟੇਟ ਵਿੱਚ। ਇਸ ਤੋਂ ਅੱਗੇ ਆ ਜਾਣੀ ਆ ਹੁਣ ਵਾਇਓਮਿੰਗ ਸਟੇਟ। ਫਿਰ ਅੱਗੇ ਦਾ ਰਸਤਾ ਤੁਹਾਨੂੰ ਦਿਖਾਉਣੇ ਆ। ਤੇ ਹੁਣ ਬਹੁਤ ਦੁਪਹਿਰਾ ਵਾ, ਧੁੱਪ ਆ ਇੱਥੇ ਕਾਫੀ। ਉੱਦਾਂ ਤਾਂ ਵੈਦਰ ਸਵੇਰੇ ਸ਼ਾਮ ਠੰਡਾ ਹੋ ਜਾਂਦਾ, ਪਰ ਹੁਣ ਕਾਫੀ ਧੁੱਪ ਆ। ਹਾਂਜੀ, ਆਪਾਂ ਆ ਗਏ ਆ ਫੈਬੂਲਸ ਫਰੈਡੀ ਕਾਰ ਵਾਸ਼ ਤੇ। ਇਹਨਾਂ ਦੀ ਡਿਲੀਵਰੀ ਆ, ਕਾਰ ਵਾਸ਼ ਦਾ ਸਮਾਨ ਸੀਗਾ। ਨਾਲ ਏਦਾਂ ਪਹਾੜੀ ਜਿਹੀ ਵਾਲਾ ਏਰੀਆ ਵਾ। ਤੇ ਇਹ ਹੈਗਾ ਸੈਂਟ ਜਾਰਜ, ਯੂਟਾ ਸਟੇਟ ਦੇ ਵਿੱਚ। ਤੇ ਹਜੇ ਬੰਦੇ ਆਏ ਨਹੀਂ, ਆਪਾਂ ਵੇਟ ਕਰ ਰਹੇ ਆ। ਆਹ ਹੈਗਾ ਆਪਣਾ ਲੋਡ, ਆਹ ਵਾ ਕਾਰ ਵਾਸ਼ ਦੇ ਵੱਡੇ ਵੱਡੇ ਉਹ ਨੇ ਡੱਬੇ, ਇਹਨਾਂ ਨੇ ਫੋਕ ਲਿਫਟ ਨਾਲ ਲਾਹ ਲੈਣਾ। ਡੋਰ ਦਿੱਤੇ ਆਪਾਂ ਖੋਲ੍ਹ। ਤੇ ਆਹ ਏਰੀਆ ਚੈੱਕ ਕਰੋ, ਲਾਲ ਪਹਾੜ ਦੇਖੋ ਨਾਲ ਤੁਸੀਂ ਕਿੰਨੇ ਸੋਹਣੇ ਨੇ ਨਾਲ ਦੇ ਏਰੀਏ 'ਚ। ਇੱਧਰ ਆਹ ਟਰੀਜ਼ ਨੇ। ਤੇ ਬੇਸਿਕਲੀ ਇਹ ਇੱਕ ਗੈਸ ਸਟੇਸ਼ਨ ਆ, ਇਹਦੇ ਨਾਲ ਹੀ ਕਾਰ ਵਾਸ਼ ਵਾਲਾ। ਇੱਥੇ ਕੋਇਨ ਕੂਨ ਪਾ ਕੇ ਆਹ ਵਾਲੇ ਕੈਬਨ 'ਚ ਜਾਂ ਪੇ ਕਰਕੇ, ਮੋਬਾਈਲ ਐਪ ਨਾਲ ਵੀ ਪੇ ਹੋ ਜਾਂਦਾ, ਪੇ ਕਰਕੇ ਉਹ ਸਾਹਮਣੇ ਕਾਰ ਵਾਸ਼ ਆ, ਉੱਥੇ ਗੱਡੀ ਵਾਸ਼ ਕਰਾ ਸਕਦੇ। ਆਹ ਇਹਨਾਂ ਦੇ ਰੇਟ ਲੱਗੇ ਹੋਏ ਆ, 25 ਡਾਲਰ ਬੇਸਿਕ ਐਂਡ 40 ਡਾਲਰ। ਬਹੁਤ ਮਹਿੰਗਾ ਵਾ ਇਹਨਾਂ ਦਾ ਤਾਂ, ਆਪਣੇ ਵਾਲਾ ਤਾਂ ਇੱਥੇ 10 ਡਾਲਰ 'ਚ ਧੋਤੀ ਜਾਂਦੀ ਹੈ, 10-15 ਡਾਲਰ 'ਚ। ਏਦਾਂ ਕਰਕੇ ਸੋਹਣਾ ਵਾ ਏਰੀਆ ਤਾਂ। ਨਾਲ ਆ ਰੈੱਡ ਹਿੱਲ ਆ, ਤੁਹਾਨੂੰ ਦਿਖਾਉਣੇ ਉੱਧਰ ਚੱਲ ਕੇ ਵੀ। ਬਾਹਲੇ ਸੋਹਣੇ ਪਹਾੜ ਆ, ਤੁਹਾਨੂੰ ਪਹਾੜ ਦਿਖਾਉਣੇ ਇੱਥੇ ਕਿੱਦਾਂ ਦੇ ਆ। ਸਵੇਰੇ ਸਵੇਰੇ ਉੱਠੇ ਆ ਹਜੇ, ਸੁਸਤੀ ਵਾਲਾ ਮੂੰਹ ਆ। ਕਰੋ ਚੈੱਕ ਕਿੰਨਾ ਸੋਹਣਾ ਪਹਾੜ ਆ, ਰੈੱਡ ਕਲਰ ਦਾ। ਡਿਫਰੈਂਟ ਪਹਾੜ ਨੇ, ਆਪਣੇ ਕੈਨੇਡਾ 'ਚ ਨਹੀਂ ਏਦਾਂ ਦੇ ਹੈਗੇ। ਏਦਾਂ ਦਾ ਪੂਰੇ ਪੱਕੇ ਪਹਾੜ ਜਿਹੇ ਨਹੀਂ ਹੈਗੇ, ਕੱਚੇ ਪਹਾੜ ਜਿਹੇ ਨੇ, ਪਰ ਏਦਾਂ ਰੈੱਡ ਕਲਰ ਦਾ ਵਾ। ਨਾਲ ਨਾਲ ਘਰ ਨੇ, ਬੜਾ ਸੋਹਣਾ ਵਿਊ ਆ। ਫਿਰ ਗੱਡੀਆਂ ਖੜ੍ਹੀਆਂ ਨੇ ਤੇ ਵਿੱਚ ਵਿੱਚ ਪਾਮ ਟਰੀ ਵੀ ਲੱਗੇ ਹੋਏ ਨੇ।
ਗੈਸ ਸਟੇਸ਼ਨ ਤੇ ਵੀ ਕਾਫੀ ਕੁਛ ਆ, ਅੰਦਰ ਵੀ ਹੋਰ ਵੀ ਚੀਜ਼ਾਂ ਨੇ, ਤੁਹਾਨੂੰ ਦਿਖਾਉਂਦੇ ਆ ਚੱਲ ਕੇ ਅੰਦਰੋਂ ਵੀ ਕਿੱਦਾਂ ਦਾ ਵਾ। ਡਰਿੰਕਸ ਵਗੈਰਾ ਹੋਰ ਸਾਰਾ ਕੁਛ ਇੱਥੇ ਵੀ ਅਵੇਲੇਬਲ ਆ। ਇੱਦਾਂ ਡਰਿੰਕਸ ਵਾਲੇ ਬਹੁਤ ਸਾਰੇ ਲੱਗੇ ਹੋਏ ਆ ਇੱਥੇ। ਕਸਟਮ ਡਰਿੰਕ ਦੀ ਆ ਇਹ, ਸਪਲੈਸ਼ ਕਸਟਮ ਡਰਿੰਕ ਸ਼ਾਪ ਆ, ਤੇ ਤੁਸੀਂ ਡਰਿੰਕ ਜਿੱਦਾਂ ਦੀ ਮਰਜ਼ੀ ਕਸਟਮ ਕਰਾ ਸਕਦੇ ਹੋ। ਕਾਫੀ ਕੁਛ ਹੈ ਇੱਥੇ। ਆਹ ਪੌਪਕੌਰਨ ਵਗੈਰਾ ਵੀ ਲੱਗੇ ਹੋਏ ਨੇ ਤੇ ਆਹ ਡਰਿੰਕਸ ਦੇ ਸਾਈਜ਼ ਨੇ। ਆਹ ਪੌਪਕੌਰਨ ਲੱਗੇ ਹੋਏ ਡਿਫਰੈਂਟ ਡਿਫਰੈਂਟ, ਕਿਹੜਾ ਮਰਜ਼ੀ ਲੈ ਲਓ। ਹਾਈ, ਗੁੱਡ, ਹਾਈ। ਇੱਧਰ ਆਹ ਡਰਿੰਕਾਂ ਲੱਗੀਆਂ ਹੋਈਆਂ ਨੇ, ਲਾ ਬੂੰਬਾ, ਐਮਾਜ਼ੋਨ ਡਰਿੰਕ ਆ ਜਿਹੜੀ strawberry, mango, passion fruit, second wife drink ਵੀ ਆ ਬਈ, ਵਾਹ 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 ਵਾਹ। ਇਹ ਤਾਂ ਚਾਹੀਦੀ ਆ ਉੱਧਰ ਸਾਰਿਆਂ ਨੂੰ। ਇਹ ਕੋਕੋਨਟ ਕੁਕੀ, ਇੱਦਾਂ ਪ੍ਰੋਟੀਨ, ਤੇ ਆਹ ਦੂਜੇ ਲੱਗੇ ਹੋਏ ਆ ਕੁਕੀਜ਼ ਜਿਹੜੀਆਂ ਤੁਸੀਂ ਲੈਣੀਆਂ ਨੇ, ਬੜੀਆਂ ਸੋਹਣੀਆਂ ਸੋਹਣੀਆਂ ਨੇ। ਆਹ ਤਾਂ ਜਮਾਂ ਹੀ ਪਿੰਨੀ ਵਰਗੀ ਆ। ਤੇ ਚਾਕਲੇਟ ਡਿਪਸ ਹੋ ਗਈਆਂ, ਹੋਰ ਹੋ ਗਈਆਂ, ਉੱਪਰ ਵੀ ਲੱਗੀਆਂ ਹੋਈਆਂ ਨੇ। ਅਲੋਹਾ ਕੁਕੀ, ਇੰਨੀਆਂ ਤਾਂ ਦੇਖੀਆਂ ਵੀ ਨਹੀਂ ਕਦੇ, ਬਾਹਲੀ ਜ਼ਿਆਦਾ ਨੇ ਇੱਥੇ। ਬਾਕੀ ਆ ਐਨਰਜੀ ਡਰਿੰਕ ਨੇ, ਸੇਲ ਤੇ ਲੱਗੇ ਹੋਏ ਆ 359 ਦੇ, ਜਿਹੜਾ ਮਰਜ਼ੀ ਲੈ ਸਕਦੇ ਹੋ। ਇੱਧਰ ਰੈਸਟ ਰੂਮ ਬਣੇ ਹੋਏ ਆ, ਜੇ ਕਿਸੇ ਨੇ ਬੈਠ ਕੇ ਖਾਣਾ ਪੀਣਾ, ਤੇ ਥੋੜ੍ਹਾ ਬਹੁਤਾ ਸਮਾਨ ਲੱਗਿਆ ਹੋਇਆ ਇੱਥੇ। ਵਧੀਆ ਸੋਫੇ ਵਗੈਰਾ ਲੱਗੇ ਹੋਏ ਆ, ਟੀਵੀ ਲੱਗਿਆ। ਤੇ 99 ਸੈਂਟ ਤੋਂ ਇਹਨਾਂ ਦੀ ਡਰਿੰਕ ਸਟਾਰਟ ਆ। ਤੇ ਆਈਸਕ੍ਰੀਮਾਂ ਦੇ ਬਾਕਸ ਲੱਗੇ ਹੋਏ ਨੇ ਵੀ ਇਹਨਾਂ ਚੋਂ ਆਈਸਕ੍ਰੀਮ ਲੈਣੀ ਹੈ ਕੋਈ। ਰੈਡੀ। ਇੱਥੇ ਸਾਰਾ ਵੱਡਾ ਸਾਰਾ ਵੈਕਿਊਮ ਵਾਲਾ, ਜਿੰਨੇ ਜਣੇ ਮਰਜ਼ੀ ਵੈਕਿਊਮ ਕਰ ਲਓ। ਕਈ ਗੱਡੀਆਂ ਇੱਥੇ ਵੈਕਿਊਮ ਹੋ ਜਾਂਦੀਆਂ ਨੇ। ਤੇ ਇੱਧਰ ਆ ਕਾਰਾਂ ਲੱਗੀਆਂ ਹੋਈਆਂ ਨੇ, ਉੱਪਰ ਪਹਾੜ ਆ ਇੱਦਾਂ ਦਾ। ਤਾਂ ਰੋਡ ਲੰਘ ਰਹੀ ਇੱਧਰਲੇ ਪਾਸੇ। ਘਰ ਬੜੇ ਸੋਹਣੇ ਇੱਥੇ, ਟਰੀ ਵੀ ਸੋਹਣੇ ਨੇ, ਗਰਾਸ ਗਰੂਸ ਵਧੀਆ ਲੱਗਿਆ ਹੋਇਆ ਇਹਨਾਂ ਨੇ, ਵਧੀਆ ਧਿਆਨ ਰੱਖਿਆ ਹੋਇਆ ਵਾ। ਨਾਲ ਆ ਰੈੱਡ ਹਿੱਲ ਆ ਤੇ ਨਾਲ ਇੱਦਾਂ ਕਰਕੇ ਘਰ ਨੇ ਬੜੇ ਸੋਹਣੇ, ਰੋਡ ਦੇ ਨਾਲ ਨਾਲ ਬੜਾ ਸੋਹਣਾ ਲੱਗ ਰਹੇ ਆ। ਫੋਨ 'ਚ ਹਜੇ ਇੰਨੇ ਸੋਹਣੇ ਨਹੀਂ ਲੱਗਦੇ ਹੁੰਦੇ ਜਿੰਨੇ ਅਸਲ 'ਚ ਦੇਖਣ ਨੂੰ ਲੱਗਦੇ ਹੁੰਦੇ ਆ। ਇੱਧਰ ਵੀ ਘਰ ਨੇ, ਨਾਲ ਆਹ ਰੋਡ ਆ ਤੇ ਇੱਧਰ ਹੈਗਾ ਗੈਸ ਸਟੇਸ਼ਨ। ਹੋ ਗਈ ਜੀ ਆਫਲੋਡਿੰਗ। ਬਹੁਤ ਲੰਬੀਆਂ ਸਕਿੱਡਾਂ ਨੇ।
ਹਾਂਜੀ, ਆਪਾਂ ਆ ਗਏ ਸੀ ਲਵ ਦੇ ਪੰਪ ਤੇ। ਹੁਣ ਆਪਾਂ ਲੈਣਾ ਵਾ ਸ਼ਾਵਰ ਤੇ Las Vegas ਦੇ ਕੋਲ ਆ ਗਏ ਆ ਆਪਾਂ, ਨੇਵਾਡਾ ਸਟੇਟ ਦੇ ਵਿੱਚ ਐਂਟਰ ਹੋ ਗਏ। ਤੇ ਹੁਣ ਦੇਖਦੇ ਆਂ ਇਦੂੰ ਬਾਅਦ ਚੋਂ ਕਿੱਥੇ ਜਾਂਦੇ ਆ। ਪਿਕਅਪ ਹੈਗੀ ਆਪਣੀ ਸਵੇਰੇ LA ਸ਼ਹਿਰ ਤੋਂ। ਹੁਣ ਆਪਾਂ ਹੈਗੇ ਆ ਵਿਹਲੇ ਤੇ ਨਹਾ ਨੂਹ ਕੇ ਦੇਖਦੇ ਆ। ਹੁਣ ਆਪਣੇ ਕੋਲ ਟਾਈਮ ਸੀਗਾ, ਡਿਲੀਵਰੀ ਕਰਤੀ ਡਨ, ਤੇ ਹੁਣ ਨਹਾ ਨੂਹ ਕੇ ਦੇਖਦੇ ਆ। ਤੇ ਇਦਾਂ ਦੇ ਪਹਾੜ ਆ ਇੱਥੇ, ਦੇਖੋ ਪਿੱਛੇ ਕਿੰਨਾ ਘੈਂਟ ਵਿਊ ਆ, ਉੱਪਰ ਕਲਾਊਡ ਨੇ। ਥੋੜਾ ਜਿਹਾ ਰਾਜਸਥਾਨ ਜੇ ਵਰਗਾ ਹੀ ਇਹ ਵੀ ਏਰੀਆ। ਇੱਧਰ ਕਿੱਕਰਾਂ ਜਿਹੀਆਂ ਲੱਗੀਆਂ, ਤੁਹਾਨੂੰ ਦਿਖਾਉਣਾ। ਸੇਮ ਕਿੱਕਰਾਂ ਵਰਗੇ ਟਰੀ ਨੇ, ਜਮਾਂ ਹੀ ਉਦਾਂ ਦਾ ਵਾ ਕੰਮ। ਪਹਾੜ ਦੇਖ ਲਓ ਇਦਾਂ ਦੇ ਇੱਥੇ। ਉਹ ਸਾਹਮਣੇ ਹਾਈਵੇ ਚੱਲਦਾ ਵਾ, ਉਹ ਟਰੱਕ ਜਾ ਰਹੇ ਨੇ। ਸਾਰਾ 15 ਨੰਬਰ ਹਾਈਵੇ ਤੇ ਖੜੇ ਆ ਆਪਾਂ ਤੇ Las Vegas ਪਹੁੰਚਣ ਵਾਲੇ ਆ, 20 ਕੁ ਮੀਲਾਂ ਰਹਿ ਗਈਆਂ ਆਪਣੀਆਂ। ਨਹਾ ਨੂਹ ਕੇ ਦੇਖਦੇ ਆ ਕੀ ਪਲਾਨ ਆ ਸਾਡਾ। ਹਜੇ ਪਲਾਨ ਬਹੁਤ ਨੇ, ਹੁਣ ਦੇਖਦੇ ਆ ਵੀ ਕਿੱਥੇ ਘੁੰਮਦੇ ਆ ਫਿਰ, ਤੇ ਤੁਹਾਨੂੰ ਦਿਖਾਉਂਦੇ ਆ ਵੀਡੀਓ 'ਚ। ਪਹਿਲਾਂ ਨਹਾ ਲੈਣ ਦੋ, ਫਿਰ ਦੇਖਦੇ ਆ, ਫਿਰ ਤੁਹਾਨੂੰ ਦੱਸਦੇ ਆ। ਲਓ ਜੀ, ਆਪਾਂ ਲੈ ਲਿਆ ਵਾ ਵੈਜੀ ਪੀਜ਼ਾ ਗੌਡਫਾਦਰ ਪੀਜ਼ਾ ਤੋਂ। ਤੇ ਇੱਧਰ ਹੈਗਾ ਸਬਵੇ ਤੇ ਆਹ ਹੈਗਾ ਗੌਡਫਾਦਰ ਪੀਜ਼ਾ। ਪੱਖੇ ਪੁੱਖੇ ਲਾਈ ਬੈਠੇ ਆ AC type. ਤੇ ਆਹ ਪੀਜ਼ਾ ਲਿਆ ਆਪਾਂ, ਵੈਜੀ ਪੀਜ਼ਾ ਵਾ। ਚਾਰ ਸਲਾਈਸਸ ਨੇ ਇਹਦੇ ਵਿੱਚ ਛੋਟੀਆਂ ਛੋਟੀਆਂ, ਨਾਲ ਸੌਸਸ ਆ। ਤੇ ਚੱਲਦੇ ਆ ਹੁਣ ਆਪਾਂ ਇਹਨੂੰ ਖਾਂਦੇ ਆ ਫਿਰ। ਲੋ ਜੀ, ਲੈ ਲਿਆ ਸ਼ਾਵਰ ਆਪਾਂ ਤੇ ਇਦਾਂ ਕਰਕੇ ਸ਼ਾਵਰ। ਹੋ ਗਏ ਫਰੈਸ਼ ਪੂਰੇ ਹੁਣ, ਹੁਣ ਚੱਲਦੇ ਆ ਬਾਹਰ। ਲੋ ਜੀ, ਚੱਲੇ ਆਪਾਂ ਕੈਲੀਫੋਰਨੀਆ ਨੂੰ। Las Vegas ਤੋਂ ਬਾਅਦ ਕੈਲੀਫੋਰਨੀਆ ਜਾਣਾ ਤੇ ਆਪਾਂ ਟੀ-ਸ਼ਰਟ ਵੀ ਕੈਲੀਫੋਰਨੀਆ ਵਾਲੀ ਪਾ ਲਈ, ਲਾਸ ਐਂਜਲਸ ਸ਼ਹਿਰ ਦੀ, ਉਹੀ ਟੀ-ਸ਼ਰਟ ਲਿਆਂਦੀ ਆਪਾਂ। 10,000 ਡਾਲਰ ਦਾ ਬਾਈ, 25,000 ਦਾ ਸੀ, 10 ਦਾ, 13,000 ਡਾਲਰ ਦਾ। ਵਰਲਡ ਮਾਰਕੀਟ ਸੈਂਟਰ ਜੀ। ਆ ਜਾ। ਹਾਂਜੀ, ਇਹ ਆ ਗਿਆ Las Vegas ਦਾ ਡਾਊਨਟਾਊਨ।
ਲੋ ਜੀ, ਹੁਣ ਆਪਾਂ ਖੜ੍ਹੇ ਆਂ ਕੈਰਸਨ ਲਾਸ ਐਂਜਲਸ ਦੇ ਵਿੱਚ ਤੇ ਇੱਥੇ ਆਪਾਂ ਆਏ ਆਂ ਪਿਕਅਪ ਕਰਨ ਲਈ। ਤੇ ਰਾਤੀਂ ਆਪਾਂ ਘੁੰਮੇ ਸੀਗੇ Las Vegas ਤੇ ਉਹਦੀਆਂ ਵੀਡੀਓਜ਼ ਮੈਂ ਵਿੱਚ ਐਡ ਕਰ ਦੂੰਗਾ। ਤੇ ਸਵੇਰੇ ਹੀ ਇੱਥੇ ਸਾਝਰੇ ਪਹੁੰਚੇ ਸੀਗੇ ਤੇ ਹੁਣ ਆਪਣੀ ਹੋ ਰਹੀ ਆ ਲੋਡਿੰਗ ਟਰੱਕ ਦੇ ਵਿੱਚ ਤੇ ਲੋਡਿੰਗ ਕਰਕੇ ਇੱਥੋਂ ਆਪਾਂ ਨਿਕਲ ਜਾਣਾ ਫਿਰ ਆਪਣੇ ਕਨੇਡਾ ਲਈ। ਤੇ ਆਹ ਖੜ੍ਹਾ ਆਪਣਾ ਟਰੱਕ, ਦਿਖਾਉਣਾ ਤੁਹਾਨੂੰ ਇੱਧਰੋਂ। ਲੋ ਜੀ, ਆਹ ਆਪਾਂ ਲਾਇਆ ਹੋਇਆ ਆਪਣਾ ਟਰੱਕ ਤੇ ਲੋਡਿੰਗ ਪੂਰੀ ਸਪੀਡਾਂ ਨਾਲ ਹੋ ਰਹੀ ਆ। ਆਪਾਂ ਨੂੰ ਘੰਟਾ ਡੇਢ ਘੰਟਾ ਹੋ ਗਿਆ ਟਰੱਕ ਡੌਕ ਤੇ ਲਾਏ ਨੂੰ। ਤੇ ਇੱਧਰ ਵੀ ਟ੍ਰੇਲਰ ਖੜ੍ਹੇ ਥੋੜ੍ਹੇ ਜਿਹੇ, ਇੱਕ ਟਰੱਕ ਉਹ ਖੜ੍ਹਾ ਤੇ ਇੱਕ ਟਰੱਕ ਬਾਹਰੇ ਉਹ ਵੇਟ ਕਰ ਰਿਹਾ ਵਾ, ਵਾਈਟ ਕਲਰ ਦਾ ਟ੍ਰੇਲਰ ਦਿਖਦਾ ਤੁਹਾਨੂੰ, ਉਹਦੇ ਮੂਹਰੇ ਇੱਕ ਟਰੱਕ ਆ, ਉਹ ਆਪਣੀ ਕੰਪਨੀ ਦਾ ਹੀ ਆ, ਉਹ ਵੀ ਵੇਟ ਕਰ ਰਿਹਾ, ਉਹਦੀ ਅਪੁਆਇੰਟਮੈਂਟ ਲੇਟ ਹੋਣੀ ਆ। ਤੇ ਆਪਣੀ ਅਪੁਆਇੰਟਮੈਂਟ ਸੀਗੀ ਸਵੇਰੇ 8 ਵਜੇ ਦੀ ਤੇ ਹੁਣ 9 ਕੁ ਵੱਜਣ ਵਾਲੇ ਨੇ, ਘੰਟਾ ਡੇਢ ਘੰਟਾ ਹੋ ਗਿਆ ਆਪਾਂ ਨੂੰ ਲਾਏ ਨੂੰ ਡੌਕ ਤੇ। ਇੱਕ ਇੱਧਰ ਟ੍ਰੇਲਰ ਖੜ੍ਹਾ ਹਰੇ ਰੰਗ ਦਾ, ਬੜਾ ਸੋਹਣਾ। ਇਹ ਇੱਥੇ USA ਦਾ ਹੀ ਲੋਕਲ ਆ। ਇਹ ਫੰਟਾਨਾ ਲਿਖਿਆ ਹੋਇਆ, ਫੰਟਾਨਾ ਦੀ EAX company ਆ। ਇੱਥੇ EAX ਲਿਖਿਆ, ਫੰਟਾਨਾ ਦੀ ਕੰਪਨੀ ਆ ਇਹ। ਤੇ ਇਹ ਬਾਈ ਲੋਕਲ ਹੀ ਆ, ਇਹ ਬਾਈ ਵੀ ਆਪਣੇ ਨਾਲ ਦਾ ਹੀ ਖੜ੍ਹਾ ਵਾ। ਇਹ ਮੈਨੂੰ ਲੱਗਦਾ ਪੋਰਟ ਤੋਂ ਜਿਹੜੇ ਟ੍ਰੇਲਰ ਆ, ਪੋਰਟ ਤੇ ਆਉਂਦਾ ਨਾ ਸ਼ਿੱਪਾਂ ਰਾਹੀਂ ਸਮਾਨ, ਉਹ ਲੈ ਕੇ ਇੱਥੇ ਆ ਕੇ ਲਾਹ ਦਿੰਦੇ ਆ। ਫਿਰ ਇਹ ਆਪਣੇ ਵਿੱਚ ਲੋਡ ਹੋ ਕੇ ਫਿਰ ਇਹ ਕਨੇਡਾ ਜਾਂਦਾ ਵਾ ਆਪਣੇ ਨਾਲ, ਆਪਣੇ ਟਰੱਕਾਂ 'ਚ। ਤੇ ਜਿਹੜੇ ਅਮਰੀਕਾ 'ਚ ਜਾਣਾ ਹੁੰਦਾ, ਅਮਰੀਕਾ ਚਲੇ ਜਾਂਦਾ ਵਾ ਟ੍ਰੇਲਰਾਂ 'ਚ। ਤੇ ਜਿਹੜੇ ਕੰਟੇਨਰ ਹੁੰਦੇ ਨੇ, ਉਹਨਾਂ ਵਿੱਚ ਪੋਰਟ ਤੋਂ ਆਉਂਦਾ ਵਾ ਸਮਾਨ ਸ਼ਿਪ ਰਾਹੀਂ ਛੇਤੀ, ਕਿਉਂਕਿ ਕੰਟੇਨਰ ਭਰਿਆ ਭਰਾਇਆ ਹੀ ਆਉਂਦਾ ਵਾ। ਭਰਿਆ ਭਰਾਇਆ ਸ਼ਿਪ ਤੋਂ ਲਾਹ ਕੇ ਉਹ ਟਰੱਕ ਤੇ ਰੱਖ ਦਿੰਦੇ ਆ ਤੇ JCB machine ਰਾਹੀਂ ਮੁੜ ਕੇ ਇੱਥੇ ਆ ਜਾਂਦਾ ਵਾ। ਇੱਥੇ ਫਿਰ ਇਹ ਆ ਕੇ ਲਾਹ ਦਿੰਦੇ ਆ, ਮੁੜ ਕੇ ਟ੍ਰੇਲਰਾਂ 'ਚ ਲੱਦ ਕੇ ਟਰੱਕਾਂ 'ਚ ਫਿਰ ਇਹ ਕਨੇਡਾ ਜਾਂਦਾ। ਤੇ ਇੱਧਰ ਉਹਨਾਂ ਦਾ ਅੰਦਰ ਸਮਾਨ ਸਮੂਨ ਪਿਆ ਵਾ। ਤੇ ਆਹ ਖਾਲੀ ਜਿਹੜੀਆਂ ਸਕਿੱਡਾਂ ਨੇ, ਇਹ ਥੱਲੇ ਲਾ ਕੇ ਨਾ ਇਹਨਾਂ ਦੇ ਉੱਪਰ ਉਹ ਡੱਬੇ ਰੱਖ ਦਿੰਦੇ ਆ, ਫਿਰ ਬੰਦੇ ਨੂੰ ਲਾਹੁਣਾ ਸੌਖਾ ਰਹਿੰਦਾ ਵਾ। ਇਹ ਥੱਲੇ ਹੁੰਦੀਆਂ ਇੱਕ ਤਰ੍ਹਾਂ ਦੀਆਂ ਸਕਿੱਡਾਂ ਜਿਹੀਆਂ ਕਹਿੰਦੇ ਇਹਨਾਂ ਨੂੰ ਵੀ, ਛੋਟੀਆਂ ਟਰੇਆਂ ਜਿਹੀਆਂ ਹੁੰਦੀਆਂ ਨੇ ਇੱਕ ਤਰ੍ਹਾਂ ਦੀ, ਲੱਕੜ ਦੀਆਂ ਬਣੀਆਂ ਹੋਈਆਂ ਹਲਕੀਆਂ। ਇਹਨਾਂ ਨਾਲ ਫਿਰ ਸਮਾਨ ਤਿਲਕਦਾ ਨਹੀਂ ਹੈਗਾ, ਇੱਕ ਜਗ੍ਹਾ ਤੇ ਸਟੇਬਲ ਰਹਿੰਦਾ ਵਾ। ਦੇਖ ਲਓ ਬਾਈ ਦਾ ਕਿੰਨਾ ਘੈਂਟ ਆ ਫਰੇਟ ਲਾਈਨਰ।
ਗ੍ਰੀਨ ਕਲਰ ਦਾ ਚਮਕਦਾ ਵਾ। ਜਿਹੜਾ ਸ਼ਾਈਨਿੰਗ ਵਾਲਾ ਗ੍ਰੀਨ ਆ ਨਾ, ਉਹ ਆ, ਡੱਲ ਜਿਹਾ ਨਹੀਂ ਹੈਗਾ, ਪੂਰਾ ਘੈਂਟ ਆ। ਟੈਂਪਰੇਚਰ ਹੈਗਾ ਇੱਥੇ ਹੁਣ 24 ਡਿਗਰੀ ਤੇ ਕਾਫੀ ਧੁੱਪ ਆ। ਤੇ ਸਵੇਰ ਦੇ ਹਜੇ 9 ਵਜੇ ਆ, ਪਰ ਧੁੱਪ ਪੂਰੀ ਕੈੜੀ ਆ। ਤੇ ਹੁਣ ਆਪਾਂ ਕਰਦੇ ਆਂ ਲੋਡਿੰਗ ਤੇ ਫਿਰ ਚੱਲਦੇ ਆਂ ਇੱਥੋਂ ਤੇ ਦਿਖਾਉਂਦੇ ਆਂ ਤੁਹਾਨੂੰ ਅੱਗੇ ਦਾ ਏਰੀਆ ਕਿਵੇਂ। ਸ਼ਹਿਰ ਨਿਕਲ ਗਏ ਇੱਥੋਂ। ਲੋ ਜੀ, ਲੋਡ ਹੋ ਗਿਆ ਰੈਡੀ ਤੇ ਡਨ ਹੋ ਗਿਆ, ਸੀਲ ਲੱਗ ਚੁੱਕੀ ਆ। ਤੇ ਹੁਣ ਆਪਾਂ ਇੱਥੋਂ ਨਿਕਲਦੇ ਆਂ। ਬਸ ਆਪਾਂ ਕੰਪਨੀ ਨੂੰ ਪੇਪਰ ਵਰਕ ਭੇਜ ਦੇਣੇ ਆ। ਕੰਪਨੀ ਨੂੰ ਪੇਪਰ ਵਰਕ ਭੇਜਤੇ ਆ ਤੇ ਬਸ ਉਹ ਚੈੱਕ ਕਰਕੇ ਉਸ ਤੋਂ ਬਾਅਦ ਆਪਾਂ ਇੱਥੋਂ ਨਿਕਲ ਜਾਣਾ ਵਾ। ਤੇ ਡਨ ਹੋ ਗਿਆ ਆਪਣਾ, ਵੇਟ ਥੋੜ੍ਹਾ ਹੀ ਆ। ਤੇ ਐਕਸਲ ਆਪਾਂ ਬਿਲਕੁਲ ਮੂਹਰੇ ਰੱਖਣੇ ਆ ਕਿਉਂਕਿ ਆਪਾਂ ਕੈਲੀਫੋਰਨੀਆ 'ਚ ਆ। ਉਸ ਤੋਂ ਅੱਗੇ ਜਾ ਕੇ ਆਪਾਂ ਅੰਟਾਰੀਓ 'ਚ ਫਿਰ ਐਕਸਲ ਥੋੜ੍ਹੇ ਪਿੱਛੇ ਕਰਾਂਗੇ 41 ਇੰਚ ਤੋਂ। ਤੇ ਹੁਣ ਆਪਣਾ ਵੇਟ ਥੋੜ੍ਹਾ ਹੀ ਆ, ਹੁਣ ਆਪਾਂ ਡਨ ਆ ਤੇ ਆਪਾਂ ਨਿਕਲਦੇ ਆ ਇੱਥੋਂ ਹੁਣ। ਬਾਕੀ ਸਾਰਾ ਟਰੱਕ ਆਪਣਾ ਓਕੇ ਆ, ਆਪਾਂ ਚੈੱਕ ਕਰ ਲਿਆ ਵਾ। ਤੇ ਪੇਪਰ ਵਰਕ ਕਨਫਰਮ ਹੋ ਜਾਣ, ਬਸ ਫਿਰ ਆਪਾਂ ਇੱਥੋਂ ਨਿਕਲਦੇ ਆਂ। ਲੋ ਜੀ, ਆਪਾਂ ਹੁਣ ਜਾ ਰਹੇ ਹਾਂ ਹਾਈਵੇ 710 ਤੇ, ਇੰਟਰਸਟੇਟ ਤੇ। ਤੇ ਆਪਾਂ ਇੱਥੋਂ ਲੈਣਾ 10 ਨੰਬਰ ਹਾਈਵੇ ਤੇ, ਸ਼ਹਿਰ ਚੋਂ ਨਿਕਲ ਜਾਣਾ ਬਾਹਰ। ਸਫੈਦੇ ਸਫੈਦੇ ਖੜ੍ਹੇ ਆ ਇੱਧਰਲੇ ਪਾਸੇ, ਵਾਧੂ ਸਫੈਦੇ ਖੜ੍ਹੇ। ਆਹ ਦੇਖਿਓ ਹੁਣ, ਆਹ ਦੇਖੋ, ਸਾਰੇ ਸਫੈਦੇ ਹੀ ਆ ਪਿੱਛੇ ਇੱਥੇ। ਨਾਲ ਨਾਲ ਟ੍ਰੇਨ ਚੱਲ ਰਹੀ ਹੈ ਸੜਕ ਤੇ ਵੀ। ਟੋਰਾਂਟੋ ਵਾਲਾ ਹੀ ਕੰਮ ਆ। ਹਾਂਜੀ, ਹੁਣ ਆਪਾਂ ਖੜ੍ਹੇ ਆ ਪਾਇਲਟ ਤੇ। ਤੇ ਆਪਾਂ ਇੱਥੋਂ ਸ਼ਿਫਟ ਚੇਂਜ ਕਰਨ ਲੱਗੇ ਸੀਗੇ, ਸ਼ਿਫਟ ਕਰ ਲਈ ਹੈ ਚੇਂਜ। ਬਰਾਸਟੋ ਰਹਿ ਗਏ ਇੱਥੋਂ ਕੋਈ 50 ਕੁ ਮੀਲਾਂ ਤੇ ਲਾਸ ਐਂਜਲਸ ਆਪਾਂ ਪਿੱਛੇ ਕੱਢੇ, 60-70 ਮੀਲਾਂ ਪਿੱਛੇ ਕੱਢੇ ਤੇ ਸ਼ਹਿਰ ਤੋਂ ਬਾਹਰ ਬਾਹਰ ਰੁਕੇ ਹੁਣ ਆ ਕੇ। ਬਸ ਕੈਲੀਫੋਰਨੀਆ ਮੁੱਕਣ ਵਾਲਾ ਵਾ, ਫਿਰ ਆਪਾਂ ਨੇਵਾਡਾ 'ਚ ਐਡ ਹੋ ਜਾਣਾ ਵਾ। ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਣੇ ਆ ਅੱਗੇ ਦਾ ਏਰੀਆ। ਤੇ ਹੁਣ ਮੇਰਾ ਟੀਮਮੇਟ ਟਰੱਕ ਚਲਾਉਣ ਲੱਗਿਆ ਤੇ ਦਿਖਾਉਣਾ ਤੁਹਾਨੂੰ ਪੰਪ ਆਹ ਵਾਲਾ। ਟਰੱਕ ਖੜ੍ਹੇ ਆ ਨਾਲ ਬਹੁਤ, ਇੱਧਰ ਵੀ ਗੱਡੀਆਂ ਗੁੱਡੀਆਂ ਖੜ੍ਹੀਆਂ ਨੇ, ਟਰੱਕ ਲੋਡ ਟਰੱਕ ਗੱਡੀਆਂ ਦਾ ਕਰੀ ਖੜ੍ਹਾ ਵਾ। ਆ ਜਾਓ ਹੁਣ ਚੱਲਦੇ ਆਂ ਅੱਗੇ ਤੇ ਅੱਗੇ ਦਿਖਾਉਂਦੇ ਆਂ ਫਿਰ ਕੀ ਬਣਦਾ ਵਾ। ਹਾਂਜੀ, ਆਪਾਂ ਆ ਗਏ ਸੀ ਵਾਇਓਮਿੰਗ ਸਟੇਟ ਦੇ ਵਿੱਚ ਤੇ ਬਹੁਤ ਘੈਂਟ ਏਰੀਏ ਤੇ ਰੈਸਟ ਏਰੀਆ ਬਣਿਆ ਹੋਇਆ, ਪਰ ਠੰਡ ਬਹੁਤ ਆ, ਮੂੰਹ ਚੋਂ ਵੀ ਭਾਫਾਂ ਨਿਕਲ ਰਹੀਆਂ, ਇੰਨੀ ਠੰਡ ਆ ਇੱਥੇ। ਤੇ ਇੱਧਰੋਂ ਤੁਹਾਨੂੰ ਦਿਖਾਉਣਾ ਵਾ ਕਿੰਨਾ ਘੈਂਟ ਆ। ਐਦਾਂ ਨਾਲ ਜੰਗਲ ਜਿਹਾ ਹੀ ਆ, ਮਤਲਬ ਇੱਥੇ ਕੁਛ ਵਾਸ਼ਰੂਮ ਵਗੈਰਾ ਨਹੀਂ ਬਣੇ ਹੋਏ, ਨਾ ਕੋਈ ਰੈਸਟ ਏਰੀਆ ਬਣਿਆ ਹੋਇਆ, ਬਸ ਥੋੜ੍ਹੀ ਜਿਹੀ ਸਪੇਸ ਹੀ ਦਿੱਤੀ ਹੋਈ ਆ ਤੇ ਬਸ ਟਰੱਕ ਖੜ੍ਹਨ ਨੂੰ ਕੋਈ ਜਗ੍ਹਾ ਕੋਈ ਨਹੀਂ ਹੈਗੀ। ਬਸ ਐਦਾਂ ਕਰਕੇ 5-10 ਟਰੱਕਾਂ ਦੇ ਖੜ੍ਹਨ ਲਈ ਉਹ ਜਗ੍ਹਾ ਬਣੀ ਹੋਈ ਆ। ਉਹ ਸਾਹਮਣੇ ਵਾਲੀ ਸਾਈਡ ਵੀ ਰੈਸਟ ਏਰੀਆ ਵਾ, ਉੱਥੇ ਵੀ ਟਰੱਕ ਖੜ੍ਹੇ ਨੇ। ਉੱਪਰ ਕਾਫੀ ਟਰੱਕ ਖੜ੍ਹੇ, ਉੱਧਰ ਥੋੜ੍ਹਾ ਜਿਹਾ ਵੱਡਾ ਵਾ, ਪਰ ਉੱਧਰ ਵੀ ਉਹ ਅੱਗੇ ਜਾ ਕੇ ਹੀ ਆ ਰੈਸਟ ਏਰੀਆ ਬਣਿਆ ਹੋਇਆ ਉੱਪਰ ਉਹ, ਬਟ ਨੀਚੇ ਟਰੱਕਾਂ ਲਈ ਕੋਈ ਨਹੀਂ ਹੈਗਾ ਥੱਲੇ। ਪਰ ਲੋਕੇਸ਼ਨ ਬੜੀ ਸੋਹਣੀ ਆ, ਖੁੱਲ੍ਹੀ ਜਗ੍ਹਾ ਤੇ ਆ। ਵੈਦਰ ਥੋੜ੍ਹਾ ਜਿਹਾ ਕਲਾਊਡੀ ਆ, ਪਰ ਉੱਦਾਂ ਬੜੀ ਸੋਹਣੀ ਲੋਕੇਸ਼ਨ ਆ ਇਹ। ਐਦਾਂ ਕਰਕੇ ਆਹ ਟਰੀ ਨੇ ਜਿਹੜੇ ਬੜੇ ਸੋਹਣੇ ਨੇ। ਪਿੱਛੇ ਵੀ ਆਪਣੇ ਟਰੱਕ ਹੀ ਖੜ੍ਹੇ ਨੇ, ਨਾਲ ਚੱਲ ਰਿਹਾ ਹਾਈਵੇ। ਠੰਡ ਹੋ ਚੱਲੀ ਆ ਹੁਣ ਇੱਥੇ, 7-8 ਡਿਗਰੀ ਟੈਂਪਰੇਚਰ ਆ ਹੁਣ, ਅੱਗੇ ਨਾਲੋਂ ਬਹੁਤ ਟੈਂਪਰੇਚਰ ਦਾ ਫਰਕ ਪੈ ਗਿਆ। ਤੇ ਹੁਣ ਆਪਾਂ ਕਰਾਂਗੇ ਬ੍ਰੇਕਫਾਸਟ, ਤੇ ਬ੍ਰੇਕਫਾਸਟ ਕਰਕੇ ਫਿਰ ਚੱਲਦੇ ਆਂ। ਠੰਡ ਬਹੁਤ ਆ, ਬਾਹਰੇ ਤਾਂ ਖੜ੍ਹਿਆ ਵੀ ਨਹੀਂ ਜਾਂਦਾ। ਹਾਂਜੀ, ਆਪਾਂ ਆ ਗਏ ਸੀ ਨਬਰਾਸਕਾ ਸਟੇਟ ਦੇ ਵਿੱਚ, ਹੁਣੇ ਸ਼ਾਵਰ ਲੈ ਕੇ ਹਟੇ ਸੀ ਤੇ ਇੱਥੇ ਵੀ ਵੈਦਰ ਥੋੜ੍ਹਾ ਠੰਡਾ ਹੀ ਆ ਹੁਣ। ਥੋੜ੍ਹਾ ਜਿਹਾ ਦੁਪਹਿਰ ਕਰਕੇ ਗਰਮੀ ਜਿਹੀ ਹੋਈ ਆ ਤਾਂ ਆਪਾਂ ਸ਼ਾਵਰ ਲਿਆ, ਨਹੀਂ ਤਾਂ ਠੰਡ ਬਹੁਤ ਲੱਗਦੀ ਉਰੇ। ਤੇ ਇੱਥੇ ਵੀ ਬਹੁਤ ਰਸ਼ ਆ ਪੰਪ ਤੇ, ਕਾਫੀ ਟਰੱਕ ਵਗੈਰਾ ਖੜ੍ਹੇ ਨੇ। ਤੇ ਹੁਣ ਆਪਣਾ ਚਲਾਊਗਾ ਟੀਮਮੇਟ ਟਰੱਕ। ਟਰੱਕ ਦੇਖੋ ਤੁਸੀਂ ਕਿੰਨਾ ਘੈਂਟ ਆ, ਪੂਰਾ ਸਜਾਇਆ ਹੋਇਆ ਅੰਕਲ ਨੇ। ਹਾਂਜੀ, ਅੱਜ ਆਪਾਂ ਗੱਲ ਕਰਨੀ ਸੀ ਪੰਜਾਬ ਦੇ ਮੌਜੂਦਾ ਹਾਲਾਤਾਂ ਬਾਰੇ। ਪੰਜਾਬ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕੀ ਹਾਲਾਤ ਆ, ਮੈਨੂੰ ਕੁਛ ਦੱਸਣ ਦੀ ਲੋੜ ਨਹੀਂ, ਕਿਉਂਕਿ ਹੜ੍ਹ ਵਗੈਰਾ ਬਹੁਤ ਆਏ ਹੋਏ ਆ, ਤੁਹਾਨੂੰ ਪਤਾ ਹੀ ਆ। ਤੇ ਉਹਦੇ ਨਾਲ ਸਾਰੇ ਪਾਸੇ ਹੀ ਸਥਿਤੀ ਬੜੀ ਨਾਜ਼ੁਕ ਆ। ਸੋ ਉਹਦੇ ਕਰਕੇ ਹੁਣ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਇਹਦਾ ਕੋਈ ਹੱਲ ਕਰਨਾ ਚਾਹੀਦਾ, ਤਾਂ ਕਿ ਅਗਲੇ ਵਾਰੀ ਇੱਦਾਂ ਦਾ ਕੁਛ ਨਾ ਹੋਵੇ ਪੰਜਾਬ 'ਚ। ਬਟ ਹੁਣ ਮੌਜੂਦਾ ਸਥਿਤੀ, ਚਲੋ ਹੈਲਪ ਤਾਂ ਸਾਰੇ ਬਹੁਤ ਕਰ ਰਹੇ ਆ, ਰਾਸ਼ਨ ਵਗੈਰਾ ਦੀ ਬਹੁਤ ਜ਼ਿਆਦਾ ਹੈਲਪ ਹੋ ਰਹੀ ਆ। ਤੇ ਹਜੇ ਵੀ ਕਿਤੇ ਸਥਿਤੀ ਨਾਜ਼ੁਕ ਆ ਕਈ ਪਿੰਡਾਂ ਦੇ ਵਿੱਚ, ਜਿੱਦਾਂ ਸਤਲੁਜ ਦਰਿਆ ਦੇ ਨਾਲ ਪਿੰਡ ਨੇ, ਸਾਡਾ ਪਿੰਡ ਵੀ ਉੱਥੇ ਹੀ ਆ ਮਾਛੀਵਾੜਾ ਸਾਹਿਬ ਕੋਲੇ, ਉੱਥੇ ਸਥਿਤੀ ਨਾਜ਼ੁਕ ਹੀ ਆ ਕਿਉਂਕਿ ਉੱਥੇ ਬੰਨ੍ਹ ਕਮਜ਼ੋਰ ਹੋਏ ਹੋਏ ਆ ਕਾਫੀ। ਇਸ ਤੋਂ ਬਿਨਾਂ ਜਦੋਂ ਸਾਰਾ ਕਿਤੇ ਪਾਣੀ ਨਿਕਲ ਜੂਗਾ, ਉਸ ਤੋਂ ਬਾਅਦ ਵੀ ਪਿੰਡਾਂ ਨੂੰ ਦੁਬਾਰਾ ਵਸਾਉਣਾ ਵੀ ਬਹੁਤ ਵੱਡਾ ਕੰਮ ਆ। ਤੇ ਅਸੀਂ ਸਾਰੇ ਵੀ ਸਪੋਰਟ ਕਰ ਰਹੇ ਆ ਇੱਧਰੋਂ ਜਿੰਨੀ ਸਾਤੋਂ ਹੁੰਦੀ ਆ, ਤੇ ਤੁਸੀਂ ਵੀ ਸਾਰੇ ਵੀ ਸਪੋਰਟ ਕਰੋ ਜਿੱਦਾਂ ਵੀ ਹੁੰਦੀ ਹੈ ਤੁਹਾਤੋਂ, ਫਾਈਨੈਂਸ਼ੀਅਲੀ ਜਾਂ ਦੂਜੇ ਤਰੀਕੇ ਨਾਲ, ਜਿਵੇਂ ਵੀ ਕੋਈ ਸਪੋਰਟ ਕਰ ਸਕਦਾ ਉਹਨੂੰ ਕਰਨੀ ਚਾਹੀਦੀ ਆ। ਹਰੇਕ ਬੰਦੇ ਦੀ ਗੁੰਜਾਇਸ਼ ਆ, ਉਹ ਆਪਦੇ ਹਿਸਾਬ ਨਾਲ ਉਹ ਪਿੰਡ ਲੈ ਲੈਣ ਤੇ ਉਹਨਾਂ ਪਿੰਡਾਂ ਨੂੰ ਦੁਬਾਰਾ ਵਸਦਾ ਕੀਤਾ ਜਾਵੇ, ਕਿਉਂਕਿ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਜਿਨ੍ਹਾਂ ਦੇ ਪਸ਼ੂਆਂ ਦਾ ਨੁਕਸਾਨ ਹੋਇਆ, ਉਹਨਾਂ ਦੇ ਪਸ਼ੂਆਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਤੇ ਜਿਨ੍ਹਾਂ ਦੇ ਖੇਤਾਂ ਦੀ ਹੋਈ ਆ, ਉਹਨਾਂ ਦੇ ਖੇਤਾਂ ਵਿੱਚ ਹੈਲਪ ਹੋਵੇ। ਸੋ ਬੇਨਤੀ ਆ ਹੱਥ ਜੋੜ ਕੇ ਵੀ ਪੰਜਾਬ ਦੀ ਹੈਲਪ ਕਰੋ। ਤੇ ਹੋਰ ਵੀ ਬਾਲੀਵੁੱਡ ਵਾਲੇ ਵੀ ਜਿਹੜੇ ਫਿਲਮਾਂ ਬਣਾਉਣ ਤਾਂ ਆ ਜਾਂਦੇ ਆ ਪੱਗਾਂ ਬੰਨ੍ਹ ਕੇ, ਪਰ ਹੁਣ ਔਖੇ ਵੇਲੇ 'ਚ ਅੱਧੇ ਆ ਨਹੀਂ ਰਹੇ, ਅੱਧੇ ਐਕਟਰ। ਆਪਾਂ ਸਭ ਨੂੰ ਪਤਾ ਹੀ ਆ ਵੀ ਕੌਣ ਹੈਲਪ ਕਰ ਰਿਹਾ, ਕੌਣ ਨਹੀਂ ਕਰ ਰਿਹਾ। ਸੋ ਉਹਨਾਂ ਨੂੰ ਵੀ ਬੇਨਤੀ ਆ ਵੀ ਜ਼ਰੂਰ ਪੰਜਾਬ ਦੀ ਹੈਲਪ ਕਰਨ ਤੇ ਪੰਜਾਬ ਹਰੇਕ ਕਿਸੇ ਨਾਲ ਖੜ੍ਹਦਾ ਤੇ ਪੰਜਾਬ ਨਾਲ ਵੀ ਖੜ੍ਹਨ ਦੀ ਉਹਨਾਂ ਨੂੰ ਲੋੜ ਆ। ਬਸ ਬਾਕੀ ਤੁਹਾਡੇ ਸਾਹਮਣੇ ਹੀ ਹੈ ਸਥਿਤੀ, ਤੇ ਤੁਸੀਂ ਉੱਥੇ ਨੇੜੇ ਬੈਠੇ ਹੋ ਤਾਂ ਜ਼ਿਆਦਾ ਹੈਲਪ ਕਰ ਸਕਦੇ ਹੋ, ਅਸੀਂ ਦੂਰੋਂ ਤਾਂ ਹੁਣ ਸਪੋਰਟ ਹੀ ਕਰ ਸਕਦੇ ਹਾਂ ਜਿੰਨੀ ਕੁ ਸਾਤੋਂ ਹੋਊਗੀ। ਤੇ ਮਿਲਦੇ ਹਾਂ ਹੁਣ ਆਪਾਂ ਅਗਲੇ ਬਲੌਗ 'ਚ। ਤੇ ਬਲੌਗ ਆਪਾਂ ਸ਼ਾਇਦ ਹੁਣ ਨਾ ਅਪਲੋਡ ਕਰੀਏ, ਥੋੜ੍ਹਾ ਟਾਈਮ ਰੁਕ ਕੇ ਅਪਲੋਡ ਕਰਾਂਗੇ, ਕਿਉਂਕਿ ਪੰਜਾਬ ਦੇ ਹਾਲਾਤ ਇੱਦਾਂ ਦੇ ਹੋਏ ਹੋਏ ਪਏ ਆ, ਹੁਣ ਆਪਾਂ ਇੱਦਾਂ ਬਲੌਗ ਪਾਉਂਦੇ ਵੀ ਨਹੀਂ ਚੰਗੇ ਲੱਗਦੇ। ਸੋ ਆਪਾਂ ਰੁਕ ਕੇ ਹੀ ਬਲੌਗ ਪਾਵਾਂਗੇ ਥੋੜ੍ਹਾ ਟਾਈਮ, ਤੇ ਮਿਲਦੇ ਹਾਂ ਫਿਰ ਅਗਲੇ ਬਲੌਗ ਵਿੱਚ। Thank you.